ਤਰਨਤਾਰਨ ਦੇ ਪਿੰਡ ਠੱਠੀਆਂ ਮਹੰਤਾਂ ਚ ਇਨਕਾਊਂਟਰ ਦੌਰਾਨ ਬਦਮਾਸ਼ ਨੂੰ ਠੇਰ ਕਰ ਦਿੱਤਾ ਗਿਆ ਵੱਡੀ ਖਬਰ ਹੈ ਦੱਸਦੀ ਹੈ ਕਿ ਮੁੱਠਪੇੜ ਹੋਈ ਹੈ ਜਿਸ ਦੇ ਵਿੱਚ ਇੱਕ ਬਦਮਾਸ਼ ਨੂੰ ਠੇਰ ਕੀਤਾ ਗਿਆ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਬਦਮਾਸ਼ ਦੀ ਮੌਤ ਹੋਈ ਹੈ ਕੱਲ ਦੇ ਰਾਤ ਇਹ ਇਨਕਾਊਂਟਰ ਹੋਇਆ ਸੀ ਪੁਲਿਸ ਦੀ ਗੋਲੀ ਦੇ ਨਾਲ ਤਿੰਨ ਬਦਮਾਸ਼ ਜ਼ਖਮੀ ਹੋ ਗਏ ਸਨ ਜਿਸ ਦੇ ਵਿੱਚੋਂ ਹੁਣ ਖਬਰ ਇਹ ਹੈ ਕਿ ਇੱਕ ਬਦਮਾਸ਼ ਦੀ ਮੌਤ ਹੋ ਗਈ ਹੈ ਹਸਪਤਾਲ ਦੇ ਵਿੱਚ ਤਾਂ ਇਹ ਵੱਡੀ ਖਬਰ ਹੈ ਕਿਉਂਕਿ ਪਹਿਲਾਂ ਮੋਟਪੇੜ ਹੋਈ ਜਿਸ ਦੇ ਵਿੱਚ ਪੁਲਿਸ ਤੇ ਗੋਲੀਆਂ ਚਲਾਈਆਂ ਗਈਆਂ ਬਦਮਾਸ਼ਾਂ ਦੇ ਵੱਲੋਂ ਪੁਲਿਸ ਦੇ ਵੱਲੋਂ ਜਵਾਬੀ ਫਾਇਰਿੰਗ ਕੀਤੀ ਗਈ ਇਸ ਦੇ ਨਾਲ ਹੀ ਤਰਨਤਾਰਨ ਦਾ ਇਹ ਪਿੰਡ ਹੈ ਠੱਠੀਆਂ ਮਹੰਤਾਂ ਜਿੱਥੇ ਇਨਕਾਊਂਟਰ ਦੇ ਦੌਰਾਨ ਬਦਮਾਸ਼ ਢੇਰ ਕੀਤਾ ਗਿਆ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਹੁਣ ਬਦਮਾਸ਼ ਦੀ ਮੌਤ ਹੋਈ ਹੈ ਤੇ ਕੱਲ ਦੇਰ ਰਾਤ ਇਹ ਇਨਕਾਊਂਟਰ ਹੋਇਆ ਸੀ ਪੁਲਿਸ ਦੀ ਗੋਲੀ ਦੇ ਨਾਲ ਤਿੰਨ ਬਦਮਾਸ਼ ਜ਼ਖਮੀ ਹੋਏ ਸਨ ਪੁਲਿਸ ਨੇ ਜ਼ਖਮੀ ਹੋਏ ਤਿੰਨਾਂ ਬਦਮਾਸ਼ਾਂ ਨੂੰ ਕਾਬੂ ਕਰ ਲਿਆ ਸੀ ਜਸ਼ਨਬੀਰ ਸਿੰਘ ਨਾਂ ਦੇ ਬਦਮਾਸ਼ ਦੀ ਮੌਤ ਹੋਈ ਹੈ ਇਲਾਜ ਦੇ ਦੌਰਾਨ ਇਸਨੇ ਦਮ ਤੋੜ ਦਿੱਤਾ ਹੈ ਦੱਸਦੀ ਹੈ ਕਿ ਮੁੱਠਪੜ ਹੋਈ ਜਿਸ ਦੇ ਵਿੱਚ ਬਦਮਾਸ਼ਾਂ ਦੇ ਵੱਲੋਂ ਪੁਲਿਸ ਤੇ ਗੋਲੀ ਚਲਾਈ ਗਈ ਸੀ ਪੁਲਿਸ ਦੇ ਵੱਲੋਂ ਵੀ ਜਵਾਬੀ ਫਾਇਰਿੰਗ ਕੀਤੀ ਗਈ ਜਿਸ ਦੇ ਵਿੱਚ ਬਦਮਾਸ਼ ਜ਼ਖਮੀ ਹੋ ਗਏ ਸੀ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਵੀ ਭਰਤੀ ਕਰਵਾਇਆ ਗਿਆ ਸੀ ਤੇ ਹੁਣ ਇੱਕ ਬਦਮਾਸ਼ ਦੀ ਹਸਪਤਾਲ ਦੇ ਵਿੱਚ ਮੌਤ ਹੋਈ ਹੈ ਤਰਨਤਾਰਨ ਦਾ ਪਿੰਡ ਠੱਠੀਆਂ ਮਹੰਤਾ ਜਿੱਥੇ ਇਹ ਇਨਕਾਊਂਟਰ ਹੋਇਆ ਸੀ ਜਿਸ ਦੌਰਾਨ ਇਨਕਾਉਂਟਰ ਦੇ ਵਿੱਚ ਇਹ ਬਦਮਾਸ਼ ਜਿਸ ਤੇ ਗੋਲੀ ਲੱਗੀ ਜਿਸ ਦੀ ਹੁਣ ਮੌਤ ਹੋ ਚੁੱਕੀ ਹੈ ਕੱਲ ਦੇਰ ਰਾਤ ਇਨਕਾਉਂਟਰ ਹੋਇਆ ਪੁਲਿਸ ਦੀ ਗੋਲੀ ਦੇ ਨਾਲ ਤਿੰਨ ਬਦਮਾਸ਼ ਜ਼ਖਮੀ ਹੋ ਗਏ ਸਨ ਪੁਲਿਸ ਨੇ ਜ਼ਖਮੀ ਹੋਏ ਤਿੰਨਾ ਬਦਮਾਸ਼ਾਂ ਨੂੰ ਕਾਬੂ ਕਰ ਲਿਆ ਸੀ ਤੇ ਹੁਣ ਜਸ਼ਨਵੀਰ ਸਿੰਘ ਨਾਂ ਦੇ ਬਦਮਾਸ਼ ਦੀ ਮੌਤ ਹੋਈ ਹੈ ਤਾਂ ਵੱਡੀ ਖਬਰ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਸ਼ਿਕੰਜਾ ਕਸਿਆ ਜਾ ਰਿਹਾ ਏ ਤੇ ਇਸ ਵੇਲੇ ਜੋ ਬੀਤੀ ਰਾਤ ਦੇਰ ਰਾਤ ਇੰਕਾਉਂਟਰ ਹੋਇਆ ਮਹੰਤਾਂ ਠਕੀਆਂ ਮਹੰਤਾਂ ਦੇ ਵਿੱਚ ਕਰਨਤਾਰਨ ਦਾ ਇਹ ਪਿੰਡ ਹੈ ਮੋਟ ਪੇੜ ਹੋਈ ਸੀ ਇਸ ਦੌਰਾਨ ਤਿੰਨ ਬਦਮਾਸ਼ਾਂ ਨੂੰ ਕਾਬੂ ਕੀਤਾ ਗਿਆ ਜ਼ਖਮੀ ਵੀ ਹੋਏ ਸੀ ਬਦਮਾਸ਼ ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ ਜਸ਼ਨਵੀਰ ਸਿੰਘ ਨਾਂ ਦਾ ਇਹ ਬਦਮਾਸ਼ ਹੈ ਜਿਸ ਦੀ ਮੌਤ ਹੋਈ ਹੈ ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਕੀ ਕਹਿੰਦੀ ਹੈ ਪੁਲਿਸ ਦਾ ਪੱਖ ਕੀ ਆ ਰਿਹਾ ਹੈ ਪਰ ਇਹਨਾਂ ਜ਼ਰੂਰ ਹੈ ਕਿ ਦੇਰ ਰਾਤ ਮੁੱਠਪੇੜ ਹੋਈ ਬਦਮਾਸ਼ਾਂ ਦੇ ਵੱਲੋਂ ਪੁਲਿਸ ਤੇ ਗੋਲੀਆਂ ਚਲਾਈਆਂ ਗਈਆਂ ਪੁਲਿਸ ਦੇ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ ਪੁਲਿਸ ਦੀ ਗੋਲੀ ਦੇ ਨਾਲ ਤਿੰਨ ਬਦਮਾਸ਼ ਜ਼ਖਮੀ ਹੋਏ ਸਨ ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋਈ ਹੈ ਤਦੋਂ ਦੱਸਦੀ ਹੈ ਕਿ ਕੱਲ ਦੇਰ ਰਾਤ ਐਨਕਾਊਂਟਰ ਹੋਇਆ ਪੁਲਿਸ ਦੀ ਗੋਲੀ ਨਾਲ ਤਿੰਨ ਬਦਮਾਸ਼ ਜ਼ਖਮੀ ਹੋਏ ਸਨ ਸਿਧਾਰਥ ਅਰੋੜਾ ਮੇਰੇ ਸਹੋਗੀ ਜੀ ਇਸ ਵੇਲੇ ਫੋਨ ਲਾਈਨ ਤੇ ਮੌਜੂਦ ਨੇ ਸਿਧਾਰਥ ਕੀ ਕੁਝ ਅਪਡੇਟ ਜਸ਼ਨਵੀਰ ਸਿੰਘ ਨਾਂ ਦੇ ਬਦਮਾਸ਼ ਦੀ ਮੌਤ ਹੋ ਚੁੱਕੀ ਐ ਐਨਕਾਊਂਟਰ ਤੋਂ ਬਾਅਦ ਬਿਲਕੁਲ ਇਹ ਗੱਲ ਕਿ ਜਿਹੜਾ ਰਾਤ ਨੂੰ ਇੱਕ ਪੁਲਿਸ ਅਤੇ ਗੈਂਗ ਜਿਹੜੇ ਸ਼ੂਟਰ ਆਏ ਸੀ ਗੈਂਗਸਟਰਾਂ ਦੇ ਲਖਬੀਰ ਲੰਡਾ ਅਤੇ ਸੱਤੇ ਦੇ ਸ਼ੂਟਰ ਸੀ ਹਾਲਾਂਕਿ ਉਹ ਤਿੰਨਾਂ ਵੱਲੋਂ ਜਿਹੜੀ ਸੀ ਇੱਕ ਥਾ ਸਟੋਰ ਦੇ ਮਾਲਕ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਸੀ ਇਸ ਦਰਾਂ ਜਿਹੜੀ ਜਵਾਬੀ ਕਾਰਵਾਈ ਜਿਹੜਾ ਫਾਸਟ ਫੂਡ ਦੇ ਮਾਲਕ ਦੇ ਨਾਲ ਪੁਲਿਸ ਨਾਕੀ ਸੀ ਉਹਨਾਂ ਵੱਲੋਂ ਕੀਤੀ ਗਈ ਤਾਂ ਇੱਕ ਸ਼ੂਟਰ ਦੀ ਜਿਹੜੀ ਆ ਦੱਸਿਆ ਜਾ ਰਿਹਾ ਕਿ ਦੇਰ ਰਾਤ ਜਿਹੜੀ ਆ ਮੌਤ ਹੋ ਗਈ ਹਾਲਾਂਕਿ ਤਿੰਨੇ ਸ਼ੂਟਰ ਜਿਹੜੇ जख्मी ਹੋਏ ਸੀ ਔਰ ਇੱਕ ਜਿਹੜਾ ਸ਼ੂਟਰ ਦੀ ਜਿਸ ਦੀ ਮੌਤ ਹੋਈ ਆ ਉਸ ਦੀ ਪਛਾਣ ਜਸ਼ਨਬੀਰ ਸਿੰਘ ਦੇ ਰੂਪ ਵਿੱਚ ਹੋਈ ਆ ਫਿਲਹਾਲ ਲਗਾਤਾਰ ਪੁਲਿਸ ਹੋਰ ਢਿੰਗਾਈ ਨਾਲ ਮਾਮਲੇ ਦੀ ਜਾਂਚ ਕਰ ਰਹੀ ਹੈ ਔਰ ਜਿਹੜੇ ਦੋ ਨਾਲ ਦੇ ਉਹਦੇ ਸਾਥੀ जख्मी ਸ਼ੂਟਰ ਨੇ ਉਹਨੂੰ ਅੰਮ੍ਰਿਤਸਰ ਦੇ ਨੀਤੀ ਹਸਪਤਾਲ ਵਿਖੇ ਪਹੜਤੀ ਕਰਵਾ ਦਿੱਤਾ ਗਿਆ ਜਸ਼ਨਬੀਰ ਜੋਸ਼ਨਬੀਰ ਜਿਸ ਦੀ ਮੌਤ ਹੋਈ ਐ ਐਨਕਾਊਂਟਰ ਤੋਂ ਬਾਅਦ ਜਿਹੜਾ ਉਸ ਦਾ ਕ੍ਰਾਈਮ ਰਿਕਾਰਡ ਹੈ ਉਹ ਕੀ ਸੀ ਫਿਲਹਾਲ ਦੱਸਿਆ ਜਾ ਰਿਹਾ ਕਿ ਜਿਹੜਾ ਜਸ਼ਨਦੀਪ ਸਿੰਘ ਹੈ ਉਹ ਇੱਕ ਤਰਨਤਾਰਨ ਦਾ ਹੀ ਕਸਬਾ ਚਭਾਲ ਦਾ ਰਹਿਣ ਵਾਲਾ ਹੈ ਔਰ ਕ੍ਰਾਈਮ ਰਿਕਾਰਡ ਕੋਈ ਮਾਮਲੇ ਜਿਹੜੇ ਨੇ ਇੱਥੇ ਛਾਣਬੀਨ ਕੀਤੀ ਜਾ ਰਹੀ ਹੈ ਕਿਉਂਕਿ ਦੇਰ ਰਾਤ ਦੇ ਇਨਕਾਊਂਟਰ ਮਾਮਲਾ ਹੋਇਆ ਸੀ ਔਰ ਦੂਸਰੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਜਿਹੜੀ ਗੋਲੀ ਹੈ ਉਸ ਦੇ ਲੱਤ ਦੇ ਵਿੱਚ ਹੀ ਲੱਗੀ ਹੈ ਹਾਲਾਂਕਿ ਉਹ ਗੋਲੀ ਜਿਹੜੀ ਹੈ ਜਿਹੜੇ ਖੇਤੀਬਾੜੀ ਸਟੋਰ ਦੇ ਮਾਲਕ ਦੇ ਨਾਲ ਤਨਾਕ ਪੁਲਿਸ ਮੁਲਾਜ਼ਮ ਨੇ ਹਾਲਾਂਕਿ ਉਨਾ ਵੱਲੋਂ ਵੀ ਜਿਹੜੀਆਂ ਕਿ ਕਿਰੋਸ ਫਾਇਰਿੰਗ ਜਿਹੜੀ ਸੀ ਲਗਾਤਾਰ ਹੋਈ ਸੀ ਔਰ ਇਨਾਂ ਤਿੰਨ ਤਿੰਨਾ ਵਿਅਕਤੀਆਂ ਜਿਹੜੇ ਤਿੰਨੇ ਸ਼ੂਟਰ ਸੀ ਜਿਹੜੇ ਰਾਤ ਆਏ ਸੀ ਇਨਾਂ ਕੋਲੋਂ 9mm ਦੇ ਦੋ ਪਿਸਤੌਲ ਵੀ ਜਿਹੜੇ ਸੀ ਬਰਾਮਦ ਹੋਏ ਸੀ ਫਿਲਹਾਲ ਝੰਗਾਈਨਾ ਜਾਂਚ ਕੀਤੀ ਜਾ ਰਹੀ ਹੈ ਔਰ ਕ੍ਰਿਮੀਨਲ ਰਿਕਾਰਡ ਵੀ ਜਿਹੜਾ ਸੰਘਾਲਿਆ ਜਾ ਰਿਹਾ ਸਦਾਰਤ ਪੁਲਿਸ ਦਾ ਐਸਬੰਦੀ ਕੋਈ ਬਿਆਨ ਹੁਣ ਤੱਕ ਸਾਹਮਣੇ ਆਇਆ ਇਸ ਮੌਤ ਤੋਂ ਬਾਅਦ ਫਿਲਹਾਲ ਪੁਲਿਸ ਦਾ ਇਸ ਸੰਬੰਧੀ ਕੋਈ ਬਿਆਨ ਜਿਹੜਾ ਸਾਹਮਣੇ ਹੈ ਤਰਨ ਤਰਨ ਦੇ ਐਸਐਸਪੀ ਦੀਪਕ ਭਰਾ ਹੋ ਸਕਦਾ ਹੈ ਕਿ ਇਸ ਮਾਮਲੇ ਤੇ ਜਿਹੜੀ ਹੈ ਪ੍ਰੈਸ ਕਾਨਫਰੰਸ ਕਰ ਸਕਦੇ ਠੀਕ ਹੈ ਸਦਾਰਤ ਬਹੁਤ ਸ਼ੁਕਰੀਆ ਸਦਾਰਤ ਅਰੋੜਾ ਮੇਰੇ ਸਹੋਗੀ ਜਾਣਕਾਰੀ ਦੇ ਰਹੇ ਸੀ ਤਰਨਤਾਰਨ ਦਾ ਪਿੰਡ ਹੈ ਠਟਕੀਆਂ ਮਹੰਤਾਂ ਜਿੱਥੇ ਇਨਕਾਊਂਟਰ ਹੋਇਆ ਜਿਸ ਦੇ ਵਿੱਚ ਹੁਣ ਬਦਮਾਸ਼ ਢੇਰ ਕਰ ਦਿੱਤਾ ਗਿਆ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਇਸ ਬਦਮਾਸ਼ ਦੀ ਮੌਤ ਹੋਈ ਹੈ ਜਸ਼ਨਬੀਰ ਸਿੰਘ ਵੱਜੋਂ ਇਸ ਦੀ ਪਛਾਣ ਹੋਈ ਹੈ ਪੁਲਿਸ ਦੀ ਗੋਲੀ ਦੇ ਨਾਲ ਤਿੰਨ ਬਦਮਾਸ਼ ਜ਼ਖਮੀ ਹੋ ਗਏ ਸਨ ਜਿਸ ਤੋਂ ਬਾਅਦ ਇਹਨਾਂ ਨੂੰ ਕਾਬੂ ਵੀ ਕਰ ਲਿਆ ਸੀ ਗੈਂਗਸਟਰ ਲਖਵੀਰ ਲੰਡਾ ਦੇ ਗੁਰਗੇ ਦੱਸੇ ਜਾ ਰਹੇ ਨੇ ਤੇ ਬਦਮਾਸ਼ਾਂ ਨੇ ਕੇਤੀ ਸਟੋਰ ਮਾਲਕ ਤੇ ਗੋਲੀਆਂ ਚਲਾਈਆਂ ਸੀ ਗੋਲੀ ਲੱਗਣ ਨਾਲ ਸਟੋਰ ਮਾਲਕ ਵੀ ਜ਼ਖਮੀ ਹੋਇਆ ਸੀ ਤੇ ਪਿਛਲੇ ਦਿਨੀ ਹੀ ਬਦਮਾਸ਼ਾਂ ਦੇ ਵੱਲੋਂ ਸਟੋਰ ਮਾਲਕ ਤੋਂ ਰੰਗਦਾਰੀ ਮੰਗੀ ਗਈ ਸੀ ਤੇ ਫਾਇਰਿੰਗ ਕਰਕੇ ਬਾਈਕ ਤੇ ਸਵਾਰ ਹੋ ਕੇ ਇਹ ਬਦਮਾਸ਼ ਆਏ ਸੀ ਤੇ ਹੁਣ ਮੁਠਪੇੜ ਤੋਂ ਬਾਅਦ ਇੱਕ ਬਦਮਾਸ਼ ਨੂੰ ਠੇਰ ਕਰ ਦਿੱਤਾ ਗਿਆ ਹੈ ਕਿ ਉਧਰ ਬ੍ਰਿਟੇਨ ਦੀ ਸਰਕਾਰ ਖੁੱਲ੍ਹ ਕੇ ਖਾਲਿਸਤਾਨੀਆਂ ਦੇ ਪੱਖ ਦੇ ਵਿੱਚ ਆ ਗਈ ਹੈ ਇਹ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਬ੍ਰਿਟੇਨ ਸਰਕਾਰ ਨੇ ਖਾਲਿਸਤਾਨੀਆਂ ਦੇ ਪੱਖ ਦੇ ਵਿੱਚ ਇੱਕ ਰਿਪੋਰਟ ਬਣਾਈ ਹੈ ਯੂਕੇ ਨੇ ਭਾਰਤ ਨੂੰ 12 ਦਮਨਕਾਰੀ ਦੇਸ਼ਾਂ ਦੀ ਲਿਸਟ ਦੇ ਵਿੱਚ ਪਾ ਦਿੱਤਾ ਹੈ ਹਾਲਾਂਕਿ ਇਸ ਲਿਸਟ ਦੇ ਵਿੱਚ ਪਾਕਿਸਤਾਨ ਚਾਈਨਾ ਰੂਸ ਤੇ ਈਰਾਨ ਦਾ ਨਾਮ ਵੀ ਹੈ ਬ੍ਰਿਟੇਨ ਸਰਕਾਰ ਨੇ ਕਿਹਾ ਹੈ ਕਿ ਭਾਰਤ ਨੇ ਐਸਫਜ ਨੂੰ ਯੂਆਪਾ ਦੇ ਤਹਿਤ ਗੈਰ ਕਾਨੂੰਨੀ ਸੰਗਠਨ ਘੋਸ਼ਿਤ ਕੀਤਾ ਹੈ ਨਾਲ ਹੀ ਇਹ ਵੀ ਕਿਹਾ ਹੈ ਕਿ ਭਾਰਤ ਸਰਕਾਰ ਵੱਲੋਂ ਯੂਕੇ ਦੇ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬ੍ਰਿਟੇਨ ਸਰਕਾਰ ਨੇ ਵਿਦੇਸ਼ੀ ਸਰਕਾਰਾਂ ਦੀਆਂ ਗਤੀਵਿਧੀਆਂ ਨੂੰ ਮਨੁੱਖੀ ਅਧਿਕਾਰਾਂ ਲਈ ਖਤਰਾ ਦੱਸਿਆ ਹੈ। ਦੱਸਦੀ ਹੈ ਕਿ ਐਸਐਫਜੀ 6 ਪਰ ਜਸਟਿਸ ਨਾਂ ਦੀ ਸੰਸਥਾਏ ਜੋ ਭਾਰਤ ਦੇ ਵਿੱਚ ਬੈਣ ਹੈ ਤੇ ਇਸ ਦਾ ਪ੍ਰਮੁੱਖ ਗੁਰਪਤਵੰਤ ਸਿੰਘ ਪੰਨੂ ਹੈ ਜਿਸ ਨੂੰ ਭਾਰਤ ਦੇ ਵੱਲੋਂ ਅਤਵਾਦੀ ਐਲਾਨਿਆ ਹੋਇਆ ਹੈ ਤੇ ਹੁਣ ਬ੍ਰਿਟੇਨ ਸਰਕਾਰ ਦੇ ਵੱਲੋਂ ਉਸ ਦੀ سپورਟ ਕੀਤੀ ਜਾ ਰਹੀ ਹੈ। ਇੱਕ ਲਿਸਟ ਜਾਰੀ ਕੀਤੀ ਗਈ ਹੈ। ਯੂਕੇ ਦੇ ਵੱਲੋਂ ਜਿਸ ਦੇ ਵਿੱਚ ਦਮਨਕਾਰੀ ਦੇਸ਼ਾਂ ਦੀ ਲਿਸਟ ਹੈ ਤੇ ਉਸ ਦੇ ਵਿੱਚ ਭਾਰਤ ਨੂੰ ਵੀ ਸ਼ਾਮਲ ਕੀਤਾ ਗਿਆ ਹੈ ਅਤੇ ਕਿਹਾ ਗਿਆ ਹੈ ਕਿ ਭਾਰਤ ਵੀ ਦਮਨਕਾਰੀ ਦੇਸ਼ਾਂ ਦੀ ਲਿਸਟ ਦੇ ਵਿੱਚ ਹੈ ਇਸ ਲਿਸਟ ਦੇ ਵਿੱਚ ਹਾਲਾਂਕਿ ਪਾਕਿਸਤਾਨ ਚਾਈਨਾ ਰੂਸ ਤੇ ਇਰਾਨ ਦਾ ਨਾਮ ਵੀ ਸ਼ਾਮਲ ਹੈ ਬ੍ਰਿਟੇਨ ਸਰਕਾਰ ਦਾ ਕਹਿਣਾ ਹੈ ਕਿ ਭਾਰਤ ਨੇ 6 ਪਰ ਜਸਟਿਸ ਨੂੰ ਯਾਪਾ ਦੇ ਤਹਿਤ ਗੈਰ ਕਾਨੂੰਨੀ ਸੰਗਠਨ ਕੋਸ਼ਿਸ਼ ਕੀਤਾ ਹੋਇਆ ਹੈ ਤੇ ਨਾਲ ਹੀ ਇਹ ਵੀ ਕਿਹਾ ਗਿਆ ਬ੍ਰਿਟੇਨ ਦੇ ਵੱਲੋਂ ਕਿ ਭਾਰਤ ਸਰਕਾਰ ਵੱਲੋਂ ਯੂਕੇ ਦੇ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬ੍ਰਿਟੇਨ ਸਰਕਾਰ ਨੇ ਵਿਦੇਸ਼ੀ ਸਰਕਾਰਾਂ ਦੀਆਂ ਗਤੀਵਿਧੀਆਂ ਨੂੰ ਮਨੁੱਖੀ ਅਧਿਕਾਰਾਂ ਲਈ ਖਤਰਾ ਵੀ ਦੱਸਿਆ ਹੈ ਤਾ ਇਸ ਵੇਲੇ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਨਿਊਜ਼ 18 ਨਾਲ ਜੁੜੇ ਨੇ ਗਰੇਵਾਲ ਸਾਹਿਬ ਨਿਊਜ਼ 18 ਪੰਜਾਬ ਤੇ ਸਵਾਗਤ ਹੈ ਬ੍ਰਿਟੇਨ ਸਰਕਾਰ ਨੇ ਇੱਕ ਲਿਸਟ ਜਾਰੀ ਕੀਤੀ ਹੈ ਦਮਨਕਾਰੀ ਦੇਸ਼ਾਂ ਦੀ ਜਿਸ ਦੇ ਵਿੱਚ ਭਾਰਤ ਨੂੰ ਵੀ ਰੱਖਿਆ ਗਿਆ ਖਾਸ ਕਰਕੇ ਇਸ ਦੇ ਵਿੱਚ ਜ਼ਿਕਰ ਹੈ ਐਸਐਫਜੀ ਦਾ ਸਿਕਸ ਪਰ ਜਸਟਿਸ ਦਾ ਕਿ ਉਸ ਨੂੰ ਯੂਆਪਾ ਦੇ ਤਹਿਤ ਗੈਰ ਕਾਨੂੰਨੀ ਸੰਗਠਨ ਘੋਸ਼ਿਤ ਕੀਤਾ ਹੈ ਤੇ ਇਸ ਕਰਕੇ ਯੂਕੇ ਦੇ ਵੱਲੋਂ ਕਿਹਾ ਗਿਆ ਕਿ ਭਾਰਤ ਵੀ ਅਜਿਹਾ ਦੇਸ਼ ਹੈ ਜਿੱਥੇ ਯੂਕੇ ਦੇ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਫਿਰ ਮਨੁੱਖੀ ਅਧਿਕਾਰਾਂ ਲਈ ਖਤਰਾ ਇਸ ਨੂੰ ਦੱਸਿਆ ਤੁਹਾਡਾ ਪ੍ਰਤੀਕਰਮ ਚਾਹੁੰਦੇ ਆ ਦੇਖੋ ਇਸ ਗੱਲ ਦਾ ਪ੍ਰਤੀਕਰਮ ਤਾਂ ਇਥੋਂ ਦੀ ਸਰਕਾਰ ਹੀ ਦੇ ਸਕਦੀ ਹੈ ਨਾ ਜਿਹੜੀ ਮੌਜੂਦਾ ਸਮੇਂ ਦੀ ਸਰਕਾਰ ਹੈ ਜੀ ਉਹੀ ਇਹ ਗੱਲ ਕਹੇਗੀ ਕਿ ਉਹਨਾਂ ਦੀ ਉਦੇਸ਼ ਨੀਤੀ ਦੇ ਤਹਿਤ ਕੀ ਕੁਝ ਹੋ ਰਿਹਾ ਜੀ ਉਹਨਾਂ ਦੇ ਜੇ ਕੋਈ ਨਾਗਰਿਕ ਹੈ ਉਹਨਾਂ ਦੇ ਨਾਗਰਿਕਾਂ ਨਾਲ ਕੋਈ ਹਿਊਮਨ ਰਾਈਟਸ ਦੇ ਨਾਮ ਦੇ ਤੌਰ ਤੇ ਕੋਈ ਠੱਕੇਸ਼ਾ ਹੀ ਹੋਈ ਹੈ